ਉਮਰ ਦੀ ਚੰਦਰਕਾਂਤਾ ਜੀ ਨਾਲ ਇਹਨਾਂ ਦਾ ਆਸ਼ੀਰਵਾਦ ਸੀ, ਇਹਨਾਂ ਦਾ ਨਾਂ ਲਿਆ ਤੇ ਸਾਡੇ ਕੰਮ ਹੋ ਜਾਂਦੇ ਸੀ। ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ ਵੀਰ ਮੇਰੇ ਰਹਿਣ ਵਾਸਤੇ। ਸਾਡੇ ਸਾਰੇ ਜਿੰਨੇ ਸਰੋਤੇ ਬੈਠੇ, ਤੁਹਾਡਾ ਧੰਨਵਾਦ ਆ। ਇਹ ਮੇਰਾ ਛੋਟਾ ਵੀਰ ਥੋੜਾ ਜਿਹਾ ਚੱਕਰ ਵਧੇ ਹੋਇਆ ਭਾਜੀ ਇੱਧਰ, ਸਲੀਮ ਭਾਜੀ ਇੱਧਰ ਚੱਕਰ ਵਧੇ ਹੋਇਆ ਥੋੜਾ ਜਿਹਾ, ਮੋਟਰ ਵਾਂਗੂ ਨਾ।
ਬਹੁਤ ਸਾਰਾ ਸਫ਼ਰ ਅਸੀਂ ਪਾਲੀ ਸਾਹਿਬ ਤੇ ਮੈਂ ਅਸੀਂ ਇਕੱਠੇ, ਮੈਨੂੰ ਲੈ ਕੇ ਵੀ ਜਾਣਾ ਇਹਨਾਂ ਨੇ, ਮੈਨੂੰ ਘਰੇ ਵੀ ਛੱਡ ਕੇ ਆਉਣਾ ਇਹਨਾਂ ਨੇ। ਪ੍ਰੋਗਰਾਮਾਂ ਦੇ ਵਿੱਚ ਬੜਾ ਬਹੁਤ ਸਾਥ ਦਿੱਤਾ ਇਹਨਾਂ ਨੇ। ਤੇ ਸਾਡੇ ਲੁਧਿਆਣੇ ਦੇ ਵਿੱਚ ਇੱਕ ਕਲਾਕਾਰ ਇਦਾਂ ਦੇ ਵੀ ਹੈਗੇ ਜਿਹੜੇ ਹ- ਅਹ ਗਲੇ ਤੋਂ ਹਰਕਤ ਘੱਟ ਮਾਰਦੇ ਤੇ ਹੱਥ ਨਾਲ ਜ਼ਿਆਦਾ ਹਰਕਤ ਮਾਰਦੇ ਆ, ਇਦਾਂ ਦੇ ਵੀ ਹੈਗੇ। ਤੋ ਗਲੇ ਤੋਂ ਹਰਕਤ ਵ- ਵਧੀਆ ਲੱਗਦੀ ਹੈ। Thank you, ਧੰਨਵਾਦ ਪਾਲੀ ਜੀ ਦੇ, ਬਹੁਤ ਮਿਹਰਬਾਨੀ, ਧੰਨਵਾਦ ਜੀ।
ਆਉਣ ਪੇਕਿਆਂ ਤੋਂ ਟਨ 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 ਟਨ। ਆਉਣ ਪੇਕਿਆਂ ਤੋਂ, ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਭੈਣਾਂ ਮੰਗਦੀਆਂ, ਭੈਣਾਂ ਮੰਗਦੀਆਂ ਦਾਤੇ ਤੋਂ ਦੁਆਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਭੈਣ ਵੀਰ ਦਾ ਵਿਛੋੜਾ ਨਹੀਂ ਉਹ ਝੱਲਦੀ, ਵੀ ਭੈਣ ਵੀਰ ਦਾ ਵਿਛੋੜਾ ਨਹੀਂ ਉਹ ਝੱਲਦੀ, ਰੁੱਤਾਂ ਹੱਥ ਵੀ ਸੁਨ੍ਹੇ ਰਹਿੰਦੀ ਖਲਦੀ। ਭੈਣ ਵੀਰ ਦਾ ਵਿਛੋੜਾ ਨਹੀਂ ਉਹ ਝੱਲਦੀ, ਰੁੱਤਾਂ ਹੱਥ ਵੀ ਸੁਨ੍ਹੇ ਰਹਿੰਦੀ ਖਲਦੀ। ਇਹ ਕਦੇ ਬੋਲਵੇ, ਇਹ ਕਦੇ ਬੋਲਵੇ ਬਨੇਰੇ ਉੱਤੇ ਕਾਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਭੈਣਾਂ ਮੰਗਦੀਆਂ, ਭੈਣਾਂ ਮੰਗਦੀਆਂ ਦਾਤੇ ਤੋਂ ਦੁਆਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਇੱਧਰ ਬੈਠੇ ਨੇ ਪ੍ਰਵੀਨ ਨੂਰ ਜੀ, ਇਹ ਮੈਨੂੰ ਕਹਿੰਦੇ ਸੀ ਮੈਨੂੰ ਪਹਿਲਾਂ ਗਾਉਣ ਦਿਓ। ਇਹ ਕਹਿੰਦੇ ਵੀ ਅਸੀਂ ਪ੍ਰਬੰਧਕਾਂ ਸ਼ਾਮਲ ਆ। ਇੱਧਰ ਚੋਟੀਆ ਸਾਹਿਬ, ਮਾਂ ਬੋਹੜ ਦੀ ਛਾਂ, ਬਹੁਤ ਅੱਛਾ ਗੀਤ ਗਾਇਆ ਸੀ ਇਹਨਾਂ ਨੇ। ਇੱਕ ਵਾਰੀ ਇਹਨਾਂ ਦੇ ਨਾਂ ਤੇ ਤਾੜੀ ਮਾਰੇ ਛੋਟੇ ਵੀਰ ਦੇ ਨਾਂ ਤੇ। ਬਸ ਮੈਂ ਇੱਕ ਹੀ ਗੀਤ ਗਾਉਣਾ, ਉਸ ਤੋਂ ਬਾਅਦ ਇਜਾਜ਼ਤ ਲਵਾਂਗੇ। ਬਹੁਤ ਮਿਹਰਬਾਨੀ।
ਦਿਨ ਰੱਖੜੀ ਦਾ ਤੀਆਂ ਪਿੱਛੋਂ ਆਉਂਦਾ ਏ, ਵੀਰਾ ਭੈਣ ਕੋਲੋਂ ਰੱਖੜੀ ਬਣਾਉਂਦਾ ਏ। ਦਿਨ ਰੱਖੜੀ ਦਾ ਤੀਆਂ ਪਿੱਛੋਂ ਆਉਂਦਾ ਏ, ਵੀਰਾ ਭੈਣ ਕੋਲੋਂ ਰੱਖੜੀ ਬਣਾਉਂਦਾ ਏ। ਬੰਨ ਰੱਖੜੀ, ਬੰਨ ਰੱਖੜੀ ਮੱਥੇ ਤੇ ਟਿੱਕਾ ਲਾਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਦੇ ਤੂੰ ਵਾਲੀ ਜੇ ਹੁਣ ਰੱਬਾ ਵੀਰ ਵੇ, ਦੁੱਖਾਂ ਵੇਲੇ ਆਉਂਦੇ ਨਦੀਆਂ ਨੂੰ ਚੀਰ ਵੇ। ਦੇ ਤੂੰ ਵਾਲੀ ਜੇ ਹੁਣ ਰੱਬਾ ਵੀਰ ਵੇ, ਦੁੱਖਾਂ ਵੇਲੇ ਆਉਂਦੇ ਨਦੀਆਂ ਨੂੰ ਚੀਰ ਵੇ। ਸੌ ਪਾਲੀ ਦੀ, ਸੌ ਪਾਲੀ ਦੀ ਕਦੇ ਵੀ ਨਾ ਖਾਵਾਂ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ ਵੇ, ਵੀਰ ਮੇਰੇ ਰਹਿਣ ਵਸਦੇ। ਇੱਕ ਵਾਰੀ ਤਾੜੀ ਮਾਰ ਦਿਓ ਪੁਰਸ਼ ਸ਼ਾਹਕੋਟੀ ਸਾਹਿਬ ਦੇ ਨਾਂ ਉੱਤੇ ਤੇ barkat sidhu ਸਾਹਿਬ ਦੇ ਨਾਂ ਉੱਤੇ। ਬਾਕੀ ਬੇਅੰਤ ਬਾਈ ਜੀ, ਉਹਨਾਂ ਦੇ ਸਾਰੇ ਪਰਿਵਾਰ ਦਾ ਬੜਾ ਧੰਨਵਾਦ ਕਰਦੇ ਹਾਂ। ਇੱਕ ਮੈਨੂੰ ਸੱਜਣ ਕਹਿੰਦੇ ਸੀ ਵੀ ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ ਸਲੀਮ ਜੀ। ਇੱਕ ਵਾਰ ਲੁਧਿਆਣੇ ਦੀ ਇੱਕ ਜ਼ਮੀਨ ਪੰਜਾਬ ਦੀ ਲੈਣ ਲੱਗੀ ਸੀ ਸਰਕਾਰ। ਮੈਂ ਪੰਜ ਛੇ ਸਾਲ ਪਹਿਲਾਂ ਇੱਕ ਗੀਤ ਗਾਇਆ ਸੀ ਵੀ ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਭੈਰਵੀ ਬਾਈ ਜੀ, ਬਸ ਦੋ ਤਿੰਨ ਲਾਈਨਾਂ ਇਹਦੀਆਂ ਕਹਿਣੀਆਂ, ਉਸ ਤੋਂ ਬਾਅਦ ਇਜਾਜ਼ਤ ਲਵਾਂਗੇ। ਹੋ ਬਣ ਗਈਆਂ ਨੇ ਕਲੋਨੀਆਂ ਤੇ ਰਹੇ ਨਹੀਂ ਉਹ ਖੇਤ, ਹੋ ਕਿਤੇ ਨਜ਼ਰ ਨਹੀਂ ਆਉਂਦੀ ਪੂਰੇ ਟਿੱਬਿਆਂ ਦੀ ਰੇਤ। ਡੰਡ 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 ਡੰਡ। ਬਣ ਗਈਆਂ ਨੇ ਕਲੋਨੀਆਂ ਤੇ ਰਹੇ ਨਹੀਂ ਉਹ ਖੇਤ, ਕਿਤੇ ਨਜ਼ਰ ਨਹੀਂ ਆਉਂਦੀ ਪੂਰੇ ਟਿੱਬਿਆਂ ਦੀ ਰੇਤ। ਹਾਏ ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਡੇ ਰੁੱਖਾਂ ਨੂੰ ਪਰਿੰਦਿਆਂ ਦੇ ਘਰ ਢਾਹ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਚਾਲੀ ਪਿੰਡਾਂ ਦੀ ਜ਼ਮੀਨ, ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਚਾਲੀ ਪਿੰਡਾਂ ਦੀ, ਜ਼ਮੀਨ। ਕਹਿੰਦੇ ਵੀ ਹੱਸ ਕੇ ਸਾਜਨ ਛੋੜੀਏ ਫੇਰ ਮਿਲਣ ਕੀ ਆਸ। ਸਾਡੇ ਬਹੁਤ ਸਤਿਕਾਰਯੋਗ ਪੂਰਨ ਸ਼ਾਹ ਕੋਟੀ ਸਾਹਿਬ, ਇਹਨਾਂ ਦਾ ਸਾਰਾ ਪਰਿਵਾਰ, ਬੜੀ ਮਿਹਰਬਾਨੀ, ਇਹਨਾਂ ਦਾ ਆਸ਼ੀਰਵਾਦ ਮਿਲਿਆ ਅੱਜ, ਬਹੁਤ ਮਿਹਰਬਾਨੀ ਹੋਈ। ਜਿੰਨੇ ਕਲਾਕਾਰ ਲੋਕ ਸਾਡੇ ਆਏ ਨੇ, ਬੜੇ ਪਿਆਰ ਨਾਲ ਬੜਾ ਧੰਨਵਾਦ ਆ ਤੁਹਾਡਾ ਬੇਅੰਤ ਜੀ ਵੱਲੋਂ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹਿ ਜਾਓ ਜੀ। ਕੈਂਠੇ ਵਾਲਾ ਭਾਈ ਤੇਰਾ ਕੀ ਲੱਗਦਾ ਹੈ, ਜਿਹਨੇ ਸਲਵਾਰ ਕੀ ਕਮੀਜ਼ ਪਾਈ ਤੇਰਾ ਕੀ ਲੱਗਦਾ। ਇਹ ਇਹ ਗਾਣਾ ਦੂਰਦਰਸ਼ਨ ਤੇ ਆਇਆ ਸੀ ਅਜੇ ਉਦੋਂ, I think ਮੈਂ ਛੇਵੀਂ ਕਲਾਸ ਚ ਪੜ੍ਹਦਾ ਹੁੰਦਾ ਸੀ, ਸੱਚੀ ਗੱਲ ਹੈ। ਰਣਵੀਰ ਗੋਸ਼ਲ ਜੀ ਬਿਨ ਰੈਕਟਸ ਕੰਪਨੀ ਤੋਂ ਸਾਡੇ ਆਸਟ੍ਰੇਲੀਆ ਵਿੱਚ ਬੈਠੇ ਲਾਈਵ ਦੇਖ ਰਹੇ ਨੇ। ਕੁਲਦੀਪ ਮਾਈਕਲ ਜੀ ਆਸਟ੍ਰੇਲੀਆ ਵਾਲੇ, ਉਹ ਵੀ ਲਾਈਵ ਦੇਖ ਰਹੇ ਨੇ। ਮਿਸਟਰ ਬੀਨ ਦੇ ਨਾਂ ਤੇ ਇੱਕ ਵਾਰ ਜ਼ੋਰਦਾਰ ਤਾੜੀਆਂ। ਤੇਰੀ ਬੀਨ ਉੱਤੇ ਜੋਗੀਆ ਰੂਹ ਖੇਲਦੀ ਮੇਰੀ ਹੈ। ਮਿਸਟਰ ਬੀਨ ਉਹਨਾਂ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਵਨੀਤ ਖਾਨ ਉਹਨਾਂ ਲਈ ਜ਼ੋਰਦਾਰ ਤਾੜੀਆਂ। ਇਹ ਜਦੋਂ ਨਾ ਕਹਿੰਦੇ ਹੁੰਦੇ ਕਿ ਗਾਇਕੀ ਦੇ ਵਿੱਚ ਜਿਵੇਂ ਜੰਗ ਹੁੰਦੀ ਸੀ ਨਾ, ਉਹਦੇ ਵਿੱਚ ਜਦੋਂ ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਹੁੰਦੇ ਸੀ ਜਦੋਂ ਸਾਰੇ ਹਥਿਆਰ ਛੋਟੇ ਹੋ ਜਾਣ ਉਦੋਂ ਇੱਕ ਬ੍ਰਹਮਾਸਤਰ ਚਲਾਇਆ ਜਾਂਦਾ ਸੀ। ਤੇ ਸਾਡੇ ਮੀਰ ਆਲਮਾਂ ਦੇ ਇੱਕ ਵਿੱਚ ਇੱਕ ਬ੍ਰਹਮਾਸਤਰ ਹੈ, ਉਹਦਾ ਨਾਮ ਹੈ ਮਾਸਟਰ ਸਲੀਮ। ਇੱਕ ਵਾਰ ਜ਼ੋਰਦਾਰ ਤਾੜੀਆਂ ਸਲੀਮ ਭਾਜੀ ਲਈ ਚਾਹੀਦੀਆਂ, ਜ਼ੋਰਦਾਰ ਤਾੜੀਆਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਐਵੇਂ ਹੀ ਕਹੀ ਜਾਂਦੇ ਸੁੱਕੀ ਲੱਕੜ, ਮੈਂ ਕਿਹਾ ਇਹਨਾਂ ਨੇ ਗਾਇਆ ਤਾਂ ਅਸੀਂ ਚੱਕਿਆ ਹੈ। ਸੋ ਭਾਜੀ ਉਹਨਾਂ ਦੀ ਗੱਲ ਸੀ, ਉਹ ਸੁੱਕੀ ਲੱਕੜ ਉਹ ਇਹਨਾਂ ਨੇ ਗਾ ਲਈ ਤੇ ਸਾਡੇ ਕੰਮ ਦੀ ਸੀ, ਅਸੀਂ ਚੱਕ ਲਈ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਪ੍ਰਵੀਨ ਨੂਰ ਜੀ ਉਹ ਹੱਸੀ ਜਾਂਦੇ, ਮੈਂ ਕਿਹਾ ਤੁਸੀਂ ਥੋੜੀ ਸੁੱਕੀ ਲੱਕੜ ਮੈਂ ਹੈ। ਸੋ ਬਹੁਤ ਬਹੁਤ ਸ਼ੁਕਰੀਆ ਸਾਡੇ ਵੱਡੇ ਭੈਣ ਜੀ ਪ੍ਰਵੀਨ ਨੂਰ ਜੀ ਤੇ ਬਲਵੀਰ ਚੋਟੀਆ ਸਾਹਿਬ ਤੇ ਜੈਸਮਿਨ ਚੋਟੀਆ ਜੀ। ਇੱਕ ਹਾਜ਼ਰੀ ਮੈਂ ਚਾਹੁੰਦਾ ਕਿ ਇਹਨਾਂ ਦੀ ਹੋ ਜਾਵੇ, ਉਸ ਤੋਂ ਬਾਅਦ ਫਿਰ ਲਗਾਤਾਰ ਸਿਲਸਿਲਾ ਜਿਹੜਾ ਇਕੱਠਾ ਹੀ ਹੋ ਜਾਣਾ, ਮੈਨੂੰ ਪਤਾ ਹੈ। ਸੋ ਬਹੁਤ ਬਹੁਤ ਸ਼ੁਕਰੀਆ ਜੀ ਚੋਟੀਆ ਸਾਹਿਬ, ਬਲਵੀਰ ਚੋਟੀਆ ਤੇ ਜੈਸਮਿਨ ਚੋਟੀਆ ਜੀ, thank you.
ਹਲੇ ਹਲੇ ਹੈਲੋ। ਬਹੁਤ ਹੀ ਸਤਿਕਾਰਯੋਗ ਸਾਡੇ ਰੱਬ ਲੋਕ, ਜਿੰਨੀਆਂ ਮੌਜੂਦ ਹਸਤੀਆਂ ਅੱਜ ਬਹੁਤ ਵੱਡੇ ਫਨਕਾਰ ustad barkat sidhu ਸਾਹਿਬ, ਉਹਨਾਂ ਦੇ ਉਨਾਸੀਵੇਂ ਜਨਮ ਦਿਨ ਤੇ ਸਾਰੇ ਇਕੱਠੇ ਹੋਏ ਹੋ ਤੁਸੀਂ। ਸਿੱਧੂ ਫੈਮਿਲੀ ਨੂੰ, ਸਰਾਂ ਫੈਮਿਲੀ ਨੂੰ ਔਰ ਸ਼ਾਹਕੋਟੀ ਫੈਮਿਲੀ ਨੂੰ ਮੁਬਾਰਕਾਂ ਜਨਮ ਦਿਨ ਦੀਆਂ। ਸਲੀਮ ਸਾਹਿਬ ਬੈਠੇ ਹੈ, ਪਰ ਉਸਤਾਦ ਲੋਕ ਬੈਠੇ ਹੈ, ਉਹ ਦਰਸ਼ਨਜੀਤ ਜੀ, ਸਾਰੇ ਸਤਿਕਾਰਯੋਗ ਬਾਈ ਜੀ। ਹਾਜ਼ਰੀ ਸਾਰਿਆਂ ਨੇ ਲਵਾਉਣੀ ਹੈ।
ਇੱਕੋ ਹੀ ਗੀਤ ਕਹਿਣਾ ਹੈ। ਔਰ ਸਾਡੇ ਬਰਾੜ ਸਾਹਿਬ ਬਾਈ, ਮਹਿਮਾ ਸਰਜਾ ਦੇ ਪੱਪੂ ਬਾਈ ਜੀ, ਉਹ ਵੀ ਪਹੁੰਚੇ ਨੇ। ਵੀਡੀਓ ਡਾਇਰੈਕਟਰ ਸਾਡੇ ਨਛੱਤਰ ਜੀ ਔਰ ਜਿੰਨੇ ਸਤਿਕਾਰਯੋਗ ਇਲੈਕਟ੍ਰੋ ਮੀਡੀਆ ਤੋਂ ਔਰ ਪ੍ਰਿੰਟ ਮੀਡੀਆ ਤੋਂ ਪਹੁੰਚੇ, ਸਾਰਿਆਂ ਦਾ ਸਤਿਕਾਰ ਹੈ। ਔਰ ਕਾਂਗਰਸ ਦੇ ਕੋਆਰਡੀਨੇਟਰ ਸਾਹਿਬ। ਔਰ ਗੀਤ ਤੁਹਾਡੀ ਸੇਵਾ 'ਚ ਇੱਕੋ ਹੀ ਕਹਿਣਾ ਹੈ। ਕੋਈ ਗੱਲ ਮਨ ਚਿੱਤ ਨਹੀਂ ਰੱਖਦੇ ਬੱਚਾ ਧਰਮੀ ਅਤੇ ਫਕੀਰ, ਇਹ ਤਿੰਨ ਕਿਸੇ ਦੇ ਯਾਰ ਨਹੀਂ, ਫੱਕਰ ਘੋੜਾ ਤੇ ਸ਼ਮਸ਼ੀਰ। ਕੁੜੀਆਂ ਤਿੰਨੇ ਇਸ਼ਕ ਕਮਾ ਗਈਆਂ, ਸੱਸੀ ਸੋਹਣੀ ਤੀਜੀ ਹੀਰ। ਤਿੰਨੇ ਚੀਜ਼ਾਂ ਸਿਹਤ ਬਣਾਉਂਦੀਆਂ, ਦੇਸੀ ਘਿਓ ਖੋਆ ਤੇ ਖੀਰ। ਤੁਹਾਡੀ ਸੇਵਾ 'ਚ ਹੈ।